ਗੁਰਦੀਪ ਸਿੰਘ ਜੀ, ਤੁਸੀਂ ਤਾਂ ਬੋਲਿਆ ਕੁਛ ਨਹੀਂ। ਹੁਣ ਜਿਹੜਾ ਟਾਪਿਕ ਤੇ ਮੈਂ ਬੋਲਣ ਲੱਗਿਆ, ਜਿਹੜਾ ਇੱਥੋਂ ਵਾਲਾ ਮੁੱਖ ਮੰਤਰੀ ਆ, ਮੈਨੂੰ ਤਾਂ ਨਹੀਂ ਸਮਝ ਆਈ ਅੱਜ ਤੱਕ, ਪੌਣੀ ਬੋਤਲ ਸ਼ਰਾਬ ਪੀਣ ਤੋਂ ਬਾਅਦ ਤਾਂ ਉਹਨੂੰ ਸੁਰਤ ਆਉਂਦੀ ਆ। ਇੱਥੇ ਫਿਰਦੇ ਸੀ, ਹੈਗੇ ਕਿ ਨਹੀਂ? ਮਾੜਾ ਜਿਹਾ ਹੱਥ ਖੜਾ ਕਰਿਓ। ਨਹੀਂ, ਤਵਾ ਨਹੀਂ ਧਰਦਾ, ਤੁਹਾਡੇ ਪਤੇ ਦੀ ਗੱਲ ਕਰੋ। ਆ ਮੇਰਾ ਵੀਰ ਖਲੋਤਾ ਮੈਨੂੰ ਲੱਗਦਾ। ਹਾਂ ਕਰਦੇ, ਤੂੰ ਸੰਗਦਾ ਕਿਹੜੀ ਗੱਲ ਆ? ਨਿਊ ਉਹਨੇ ਮੁੱਖ ਮੰਤਰੀ ਦੀ ਲਈ ਇੰਟਰਵਿਊ Bhagwant Maan ਦੀ, ਤੇ ਇੰਟਰਵਿਊ ਚਲਾਤੀ ਲਾਈਵ। ਅੱਧੇ ਪੌਣੇ ਘੰਟੇ ਬਾਅਦ ਮੈਂ ਵੇਖਿਆ ਇੰਟਰਵਿਊ ਉਡਾਤੀ। ਮੈਂ ਕਿਹਾ ਇਹ 'ਚ ਚੱਕਰ ਕੀ ਪਿਆ? ਮੈਂ ਵਿਜੇਪਾਲ ਬਰਾੜ ਨੂੰ ਫੋਨ ਕੀਤਾ, ਮੈਂ ਵਿਜੇਪਾਲ ਬਰਾੜ, ਤੂੰ ਇੰਟਰਵਿਊ ਕੀਤੀ ਸੀ ਮੁੱਖ ਮੰਤਰੀ ਦੀ ਤੇ ਉਹਦੇ 'ਚ ਤਾਂ ਕੱਲੀ ਵਧਾਈ ਪੇਸ਼ ਹੋਈ। ਹਾਕੀ ਦੀ ਟੀਮ ਜਿੱਤੀ ਸੀ ਨਾ, ਆਪਣਾ ਹਰਮਨਪ੍ਰੀਤ ਨੂੰ ਤੇ ਉਹਦੇ ਸਾਥੀਆਂ ਨੂੰ ਵਧਾਈ ਦੇਣ ਡਿਆ ਸੀ ਇਹ Bhagwant Maan, ਮਗਰ ਉਹ ਇੰਟਰਵਿਊ ਡਿਲੀਟ ਹੋ ਗਈ। ਅੱਜ ਜਾ ਕੇ ਲੱਭੋ, ਨਿਊਜ਼ ਅਠਾਰਾਂ ਤੇ ਲੱਭਦੀ ਨਹੀਂ। ਮੈਂ ਕਿਹਾ ਇਹਨੂੰ ਪੰਜਾਬ ਦੇ ਮੁੰਡਿਆਂ ਦੀ ਜਿੱਤ ਦੀ ਖੁਸ਼ੀ ਨਹੀਂ ਸੀ ਜਾਂ ਦੇਸ਼ ਦੇ ਜਿੱਤਣ ਦੀ ਖੁਸ਼ੀ ਨਹੀਂ ਸੀ ਕਿ ਕੀ ਚੱਕਰ ਹੋਇਆ, ਡਿਲੀਟ ਕਾਹਦੇ ਲਈ ਕਰਤੀ? ਹੱਸੀ ਜਾਵੇ ਅੱਗਿਓਂ। ਮੈਂ ਕਿਹਾ ਮੇਰਾ ਵੀਰ, ਐਡਾ ਹੱਸਣ ਦਾ ਤਾਂ ਮਤਲਬ ਨਹੀਂ, ਇੱਕ ਮਸਲਾ ਕੀ ਹੈ? ਕਹਿੰਦਾ ਮਜੀਠਾ ਸਾਹਿਬ, ਤੁਸੀਂ ਜਾਣਦੇ ਹੋ, ਅਸਲ 'ਚ ਵਧਾਈ ਖਾਧੀ ਪੀਤੀ 'ਚ ਦੇਤੀ, ਔਰ ਖਾਧੀ ਪੀਤੀ ਦੀ ਵਧਾਈ ਦਾ ਇੰਨਾ ਰੌਲਾ ਪਿਆ ਕਿ ਉਹਦੀ ਘਰ ਦੀ ਨੇ ਚੈਨਲ ਵਾਲਿਆਂ ਦੀ ਖਚਾਈ ਕੀਤੀ ਕਿ ਜਦ ਸੋਫੀ ਹੁੰਦਾ ਉਦੋਂ ਫੋਨ ਕਰਿਆ ਕਰੋ, ਇਹ ਜੇ ਟਾਈਮ ਨਾ ਫੋਨ ਕਰਿਆ ਕਰੋ। ਵਿਜੇਪਾਲ ਬਰਾੜ ਕਹਿੰਦਾ ਅੱਜ ਤਾਂ ਦੋ ਦੁਪਹਿਰ ਦੇ ਦੋ ਹੀ ਵੱਜੇ ਸਨ ਤੇ ਇੱਕ ਮੈਨੂੰ ਕੀ ਪਤਾ ਟਾਈਮ ਹਲੇ ਵੀ ਖਰਾਬ ਹੋ ਗਿਆ। ਅੱਜ ਉਹ ਧਰਤੀ ਆ, ਉਹੋ ਜਿਹਾ ਮੁੱਖ ਮੰਤਰੀ, ਮੈਂ ਉਹਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਕਰਾਂ, ਬਹੁਤ ਲੰਮਾ ਸਮਾਂ ਲੱਗ ਜੂ। ਮੈਂ ਤਾਂ ਆਪਦੀ ਗੱਲ ਇੱਕ ਗੱਲ ਦੀ ਕਹਿ ਕੇ ਸਮਾਪਤ ਕਰ ਦੇਣਾ ਕਿ ਅੱਜ ਪੰਜਾਬ ਤੇ ਪੌਣੇ ਪੰਜ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਹਰ ਪੰਜਾਬੀ ਤੇ ਡੇਢ ਪੌਣੇ ਦੋ ਲੱਖ ਲੱਖ ਦਾ ਕੱਲੇ ਕੱਲੇ ਪੰਜਾਬੀ ਤੇ ਕਰਜ਼ਾਈ ਕਰਤਾ। ਔਰ ਇਹ ਨਾ ਸਮਝਿਓ ਕਿ Bhagwant Maan ਨੇ ਲਾਹ ਦੇਣਾ ਉਹ ਕਰਜ਼ਾ, ਉਹ ਤਾਂ ਲਾ ਕੇ ਹਾਂ ਇੰਨਾ ਕਰ ਦੂ ਕਿ ਜਿੱਥੇ ਇੱਕ ਬੋਤਲ ਪੀਂਦਾ ਉੱਥੇ ਦੋ ਪੀ ਲੂ। ਉਹਨਾਂ ਐਕਸਾਈਜ਼ 'ਚ ਜਿਹੜਾ ਪੈਸਾ ਆ ਜਾਂਦਾ ਉਹਦੇ ਨਾਲ ਭਾਵੇਂ ਕੋਈ ਭਲਾ ਹੋ ਜਾਏ। ਤੁਹਾਨੂੰ ਪਤਾ ਨਾ, ਜਿਹੜੀ ਬੋਤਲ ਪੀਦੀ ਹੈ ਉਹ ਤੋਂ ਅੱਸੀ ਪਰਸੈਂਟ ਤਾਂ ਪੈਸਾ ਫਿਰ ਮਹਿਕਮੇ ਨੂੰ ਜਾਂਦਾ, ਤੇ ਮੈਨੂੰ ਲੱਗਦਾ ਉਸੇ ਕੰਮ 'ਚ ਤਾਂ ਨਹੀਂ ਪੀ ਜਾਂਦਾ ਕਿ ਮੈਂ ਕਿੱਥੇ ਵੱਧ ਪੀਵਾਂ ਤੇ ਸ਼ਾਇਦ ਪੰਜਾਬ ਦੀ ਆਮਦਨ ਵੱਧ ਜੇ ਤੇ ਕਿਤੇ ਕੰਮ ਹੋ ਜੇ। ਮਗਰ ਮੇਰੇ ਵੀਰੋ, ਕਿ ਅੱਜ ਜਿਸ ਧਰਤੀ ਤੇ ਆਏ ਹੋ, ਕਿ ਉਸ ਧਰਤੀ ਤੋਂ ਇਹ ਗੱਲ ਸ਼ੋਭਦੀ ਹੈ ਕਿ ਸਾਡੇ ਮੁੱਖ ਮੰਤਰੀ ਦੀ ਚਰਚਾ ਕੀ ਚੱਲਦੀ ਹੈ? ਕਦੇ ਗੁਰੂ ਘਰ ਜਾਵੇ ਸ਼ਰਾਬ ਪੀ ਕੇ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ ਤੇ ਗੁਰਸਿੱਖ ਇਹਦੀਆਂ ਉੱਥੋਂ ਦੌੜਾਂ ਲਵਾਉਣ, ਕਿ ਇਸ ਇਤਿਹਾਸ ਨੂੰ ਤੁਸੀਂ ਕਿਹੜੇ ਮੂੰਹ ਨਾਲ ਆਪਦੇ ਨਿਆਣੇ ਨੂੰ ਜਾਂ ਆਪਦੇ ਪੋਤਰੇ ਨੂੰ ਜਾਂ ਪੋਤਰੀ ਨੂੰ ਦੱਸੋਗੇ? ਅੱਜ ਪੌਣੇ ਪੰਜ ਲੱਖ ਕਰੋੜ ਦਾ ਕਰਜ਼ਾਈ ਪੰਜਾਬ ਬਿਮਾਰੂ ਸਟੇਟ ਬਣਿਆ ਆ। ਮੈਂ ਪਹਿਲੀ ਖਬਰ ਕੱਢ ਕੇ ਲਿਆਇਆ ਕਿ ਸੱਠ ਪਰਸੈਂਟ ਡੀਏਪੀ ਦੇ ਸੈਂਪਲ ਫੇਲ ਹੋ ਗਏ। ਤੇ ਡੀਏਪੀ ਕੌਣ ਵਰਤਦਾ? ਸਾਧ ਸੰਗਤ ਜੀ, ਇਹ ਖੇਤ, ਇਹ ਧਰਤੀ ਜਿੱਥੋਂ ਪੰਜਾਹ ਪਰਸੈਂਟ ਦੇਸ਼ ਨੂੰ ਅੰਨ ਮਿਲਦਾ, ਤੁਹਾਡੇ ਤੁਸੀਂ ਮਿਹਨਤ ਕਰੋ, ਮਗਰ ਜੇ ਉਹ ਡੀਏਪੀ ਮਾੜੀ ਹੋਵੇ ਤੇ ਸਾਧ ਸੰਗਤ ਜੀ ਤੁਹਾਡਾ ਨੁਕਸਾਨ ਹੋਵੇ, ਤੁਹਾਡੀ ਫਸਲ ਪੂਰੀ ਨਾ ਹੋਵੇ, ਤੇ ਕੀ ਇਹ ਜੇ ਮੁੱਖ ਮੰਤਰੀ ਨੂੰ ਕੋਈ ਕਿਸੇ ਕਿਸਮ ਨਾਲ ਵੀ ਕੀ ਕੁਰਸੀ ਤੇ ਬਣੇ ਰਹਿਣ ਦਾ ਇਹ ਫਰਜ਼ ਰਹਿ ਜਾਂਦਾ? ਆਪ ਕਹਿੰਦਾ ਕਿ ਇਹਦਾ ਇਨਕੁਆਇਰੀ ਕਰੋ। ਮੈਂ ਕਹਿੰਦਾ ਤੇਰੇ ਤੇ ਪਰਚਾ ਹੋਵੇ Bhagwant Maan, ਫੇਲ ਤੂੰ ਹੋਇਆ, ਤੇਰਾ ਮਿਨਿਸਟਰ ਕੱਲਾ ਨਹੀਂ ਫੇਲ ਹੋਇਆ। ਦੂਜਾ Aam Aadmi Party ਦਾ ਕਲੀਨਿਕ, ਉਹ ਵੀ ਫੇਲ ਕਰਤਾ। ਕਿਉਂ? ਪੰਜ ਪਿਆਰਿਆਂ ਦੀ ਫੋਟੋ ਲਵਾਈ, ਆਪ ਦੀ ਫੋਟੋ ਲਾਈ, ਤੇ ਸਿਰਫ ਇਸ ਲਈ ਕਿ ਮੇਰੀ ਫੋਟੋ ਦਿਸਣੀ ਚਾਹੀਦੀ। ਦੱਸ ਉਸ ਫੋਟੋ ਦਾ ਕੀ ਫਾਇਦਾ? ਤੇਰੀ ਫੋਟੋ ਵੇਖ ਕੇ ਕੋਈ ਬਿਮਾਰ ਠੀਕ ਹੋ ਜਾਂਦਾ? ਤੇਰੀ ਫੋਟੋ ਵੇਖ ਕੇ ਤਾਂ ਸੋਫੀ ਬੰਦਾ ਸ਼ਰਾਬੀ ਹੋ ਜਾਂਦਾ, ਕਿ ਇਹਨੂੰ ਵੇਖ ਕੇ ਤਾਂ ਵੈਸੇ ਸਰੂਰ ਆਉਣ ਲੱਗ ਪੈਂਦਾ। ਉਸ ਫੋਟੋ ਨਾਲ ਲਾਏ ਨਾਲ ਮੈਂ ਪੁੱਛਣਾ ਚਾਹੁੰਦਾ, ਕੀ ਹਸਪਤਾਲਾਂ 'ਚ ਤੁਹਾਡਾ ਇਲਾਜ ਵਧੀਆ ਹੋਣ ਲੱਗ ਪਿਆ? ਕੀ ਡਾਕਟਰ ਟਾਈਮ ਨਾਲ ਆਉਣ ਲੱਗ ਪਿਆ? ਅੱਜ ਸਾਧ ਸੰਗਤ ਜੀ ਹਸਪਤਾਲ ਖਾਲੀ ਨੇ, ਅੱਜ ਹਸਪਤਾਲਾਂ 'ਚ ਸਰਕਾਰੀ 'ਚ ਇਲਾਜ ਕੋਈ ਨਹੀਂ ਹੋ ਰਿਹਾ। ਨੌ ਸੌ ਕਰੋੜ ਸੈਂਟਰ ਨੇ ਰੋਕ ਛੱਡਿਆ। ਕਿਉਂ? ਕਿਉਂਕਿ ਇਹਨੇ ਆਪ ਦੀ ਫੋਟੋ ਲਾ ਕੇ ਆਮ ਆਦਮੀ ਕਲੀਨਿਕ ਉਹਦਾ ਨਾਂ ਰੱਖਤਾ, ਤੇ ਮੋਦੀ ਕਹਿੰਦਾ ਜੇ ਨਾਂ ਆਮ ਆਦਮੀ ਕਲੀਨਿਕ ਰੱਖਣਾ, ਆਪ ਦੀ ਫੋਟੋ ਲਾਉਣੀ ਹੈ ਤੇ ਆਪ ਦੇ ਪੈਸਿਆਂ ਤੋਂ ਖਰਚ ਚਲਾ, ਅਸੀਂ ਨਹੀਂ ਦਿੰਦੇ। ਤੇ ਲੋਕਾਂ ਦਾ ਕਿਉਂ ਨੁਕਸਾਨ ਹੋਇਆ? ਲੋਕਾਂ ਦਾ ਨੁਕਸਾਨ ਇੱਕ ਨਹੀਂ ਹੋਇਆ, ਸਿਹਤ ਸਹੂਲਤਾਂ ਦਾ ਨੁਕਸਾਨ ਨੌ ਸੌ ਕਰੋੜ ਪੰਜਾਬ ਦਾ ਰੁਕ ਗਿਆ, ਤੇ ਜਿਹੜੀ ਫੋਟੋ ਲਾਉਣ ਤੇ ਕਰੋੜਾਂ ਰੁਪਈਆ ਇਸ਼ਤਿਹਾਰ ਤੇ ਖਰਚ ਕਰਤਾ, ਉਹ ਵੀ ਕਿਤੇ ਐ ਨਾ ਸਮਝ ਲਿਓ ਕਿ Bhagwant Maan ਦੀ ਮੰਮੀ ਨੇ ਉਹ ਪੈਸੇ ਦਿੱਤੇ, ਉਹ ਪੈਸੇ ਵੀ ਤੁਹਾਡੀ ਜੇਬ ਚੋਂ ਗਏ ਆ। ਨੁਕਸਾਨ ਤਾਂ ਤਿੰਨ ਤਿੰਨ ਕਿਸਮ ਦਾ ਕੁੰਡਾ ਕਰਕੇ। ਚਲੋ ਇਹ ਵੀ ਛੱਡੋ। ਬਾਦਲ ਸਾਹਿਬ, ਇੱਥੇ ਇੱਕ ਸੜਕ ਬਣ ਰਹੀ ਆ, ਵੱਲੇ ਤੋਂ ਮਹਿਤਾ, ਮਹਿਤਾ ਚੌਕ ਤੋਂ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ, ਬਹੁਤ ਵੱਡੀ ਲਾਈਫ ਲਾਈਨ ਆ। ਤੁਸੀਂ ਉਹਦਾ ਨੀਂਹ ਪੱਥਰ ਗਡਕਰੀ ਸਾਹਿਬ ਨੂੰ ਲਿਆ ਕੇ ਰੱਖਿਆ ਸੀ, ਅੱਜ ਉਹ ਸੜਕ ਵੀ ਕੈਂਸਲ ਹੋ ਗਈ ਆ। ਉਹਦਾ ਇੱਕ ਹਿੱਸਾ ਇੱਥੇ ਫਿਰਦਾ ਜੀ, ਗੋਲਡੀ ਸਾਡਾ ਕਿੱਥੇ ਆ? ਉਹ ਮੈਨੂੰ ਦੱਸਦਾ ਸੀ ਕੱਲਾ ਅੰਮ੍ਰਿਤਸਰ ਤੋਂ ਮਹਿਤਾ ਚੌਕ ਵਾਲਾ ਹਿੱਸਾ ਬਚਿਆ, ਮਹਿਤਾ ਚੌਕ ਤੋਂ ਸ਼੍ਰੀ ਹਰਗੋਬਿੰਦਪੁਰ ਉਹ ਟੈਂਡਰ ਹੀ ਕੈਂਸਲ ਹੋ ਗਿਆ, ਔਰ ਉਹ ਤੋਂ ਅੱਗੇ ਟਾਂਡੇ ਦਾ ਟੈਂਡਰ ਕੈਂਸਲ ਹੋ ਗਿਆ। ਤੁਸੀਂ ਇਹ ਲਾ ਲਓ ਅੰਦਾਜ਼ਾ ਕਿ ਜਿਹਨੇ ਪਠਾਨਕੋਟ ਜਾਣਾ ਸੀ, ਜਿਹਨੇ ਹੁਸ਼ਿਆਰਪੁਰ ਦੀ ਧਰਤੀ ਤੇ ਜਾਣਾ ਸੀ, ਇੱਕ ਵੱਡਾ ਇਹ ਰਸਤਾ ਸੀ ਆਉਣ ਲਈ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ 'ਚ, ਅੱਜ ਉਹ ਟੈਂਡਰ ਵੀ ਕੈਂਸਲ ਹੋ ਗਿਆ। ਕਿਉਂ? ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਖਾਦੀ ਪੀਤੀ 'ਚ ਟਾਈਮ ਹੀ ਨਹੀਂ ਮਿਲਦਾ ਮੀਟਿੰਗ ਕਰਨ ਦਾ। ਇਸ ਲਈ ਅਗਲਾ ਕੰਮ ਕਹਿੰਦੇ ਅਸੀਂ ਕਾਲਜ ਖੋਲਾਂਗੇ, ਹਸਪਤਾਲ ਖੋਲਾਂਗੇ। ਸਾਧ ਸੰਗਤ ਜੀ, ਟੱਟੂ ਦੇ ਖੋਲਣੇ ਇਹਨਾਂ ਨੇ ਹਸਪਤਾਲ ਕਾਲਜ। ਇਹਨੇ ਜੋ ਕੰਮ ਕਰਨਾ ਆ ਗਿਆਰਾਂ ਬਾਰਾਂ ਕਾਲਜ ਆ ਸਾਰੀ ਸ਼ਹਿਰ ਪੜ੍ਹਦੇ ਨਾ, ਸ਼ਹਿਰ ਵੀ ਵੱਡੇ, government college for girls Ludhiana, S C D college Ludhiana, government Mahindra college Patiala, government college for girls Patiala, S R government college women Amritsar, government college Mohali, government college Malerkotla, government college Hoshiarpur. ਵੱਡੇ ਸ਼ਹਿਰਾਂ ਤੇ ਕਾਲਜ ਨਹੀਂ ਚਲਾ ਪਾ ਰਹੇ, ਕਾਲਜ ਬੰਦ ਕਰਕੇ ਪ੍ਰਾਈਵੇਟ ਹੱਥਾਂ ਤੇ ਦੇਣ ਦੀ ਤਿਆਰੀ 'ਚ। ਆਟਾ ਦਾਲ ਦੀ ਸਕੀਮ ਵੀ ਪ੍ਰਾਈਵੇਟ ਹੱਥਾਂ 'ਚ ਦੇ ਦਿੱਤੀ ਸੀ ਤੇ ਮਿਲਿਆ ਜੀ, ਮਿਲਿਆ ਆਟਾ ਪਿੰਡਾਂ 'ਚ? ਮੈਂ ਕਹਿੰਦਾ ਜੀ ਤੀਹ ਕਿਲੋ ਆਉਂਦਾ ਸੀ ਬਾਦਲ ਸਾਹਿਬ, ਕੱਟ ਕੇ ਪੰਜ ਕਿਲੋ ਕਰਤਾ ਤੇ ਕਈਆਂ ਦੇ ਰਾਸ਼ਨ ਦੇ ਕਾਰਡ ਕੱਟੇ ਗਿਆ। ਆਹ ਥੋੜੇ ਦਿਨ ਪਹਿਲਾਂ ਹੀ ਆਂਗਣਵਾੜੀ ਦਾ ਰੌਲਾ ਪਿਆ ਸੀ ਕਿ ਜਿਹੜੀ ਉਹ ਸਮੱਗਰੀ ਇਹਨਾਂ ਨੇ ਠੇਕਾ ਦਿੱਤਾ ਅੱਠ ਸੌ ਕਰੋੜ ਦਾ, ਉਹਦੇ ਚੋਂ ਤਾਂ ਕਰਲੀ ਕੱਲੀ ਸੁੰਡੀ ਨਿਕਲਦੀ ਆ, ਖਾਣ ਪੀਣ ਦੀ ਸਮੱਗਰੀ ਕੋਈ ਨਹੀਂ ਨਿਕਲਦੀ, ਉਹ ਵੀ ਬੰਦ ਹੋ ਗਿਆ ਟੈਂਡਰ। ਇਸ ਲਈ ਆ ਹਸਪਤਾਲ 'ਚ ਗਰਭਵਤੀ ਸਾਡੀ ਭੈਣ ਆਪਦੇ ਡਿਲੀਵਰੀ ਕੇਸ ਲੈ ਕੇ ਗਈ ਸੀ, ਕਹਿੰਦੇ ਬੱਤੀ ਨਹੀਂ ਆਉਂਦੀ, ਉੱਥੇ ਮੋਬਾਈਲ ਫੋਨਾਂ ਦੀ ਲਾਈਟ ਜਗਾ ਕੇ ਤਾਂ ਆਪਰੇਸ਼ਨ ਹੋ ਰਿਹਾ ਤੇ ਚੱਲੂ ਕੰਮ। ਇਹਦਾ ਇਲਾਜ ਇਹਦੀ ਇਹਦੀ ਵੀ ਨਾ ਲਿਵਰ ਫੇਲ ਹੋ ਗਿਆ, ਕਿਡਨੀ। ਕੀ ਹੁੰਦਾ ਜਦੋਂ ਵੱਧ ਸ਼ਰਾਬ ਪੀਏ, ਲਿਵਰ ਹੁੰਦਾ ਕਿ ਕਿਡਨੀ ਹੁੰਦੀ ਆ? ਇੱਥੋਂ ਪਤਾ ਹੋਣਾ ਕਿਸੇ ਹੈ ਜੀ, ਲਿਵਰ ਹੁੰਦਾ ਆ, ਡਾਕਟਰ ਸਾਹਿਬ ਨੇ ਦੱਸਤਾ ਲਿਵਰ ਹੁੰਦਾ। ਇਹ ਪਿਓ ਦਾ ਪੁੱਤ ਕਰਾਵੇ ਨਾ ਆਪਦਾ ਇਲਾਜ ਇੱਥੇ ਸਰਕਾਰੀ ਹਸਪਤਾਲ ਤੇ ਲੱਗੇ ਪਤਾ। ਇਹ ਜਾਂਦਾ ਦਿੱਲੀ ਦੇ ਅਪੋਲੋ ਹਸਪਤਾਲ, ਅਪੋਲੋ ਹਸਪੀਟਲ 'ਚ ਜਾ ਕੇ ਇਲਾਜ ਕਰਾਉਂਦਾ। ਉਹਦੇ ਦੋ ਕਾਰਨ ਨੇ। ਇੱਕ ਤਾਂ ਇਹ ਕਿ ਤੁਹਾਨੂੰ ਨਾ ਪਤਾ ਲੱਗੇ ਕਿ ਮੈਂ ਪੈਗ ਇੰਨੇ ਲਾਉਣਾ ਤੇ ਮੇਰਾ ਲਿਵਰ ਬਹਿ ਚੱਲਿਆ, ਤੇ ਦੂਜਾ ਇਹ ਕਿ ਇਹਨੂੰ ਭਰੋਸਾ ਨਹੀਂ ਕਿ ਪੰਜਾਬ ਦਾ ਕੋਈ ਡਾਕਟਰ ਇਹ ਜਿਹੇ ਸ਼ਰਾਬੀ ਦਾ ਇਲਾਜ ਕਰ ਦੂ। ਮੇਰੇ ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਇਹਨੂੰ ਸ਼ਰਾਬ ਨਾਲ ਕੋਈ ਨਹੀਂ, ਮੇਰੇ ਵੱਲੋਂ ਤਾਂ ਪੌਣੀ ਦੀ ਜਗ੍ਹਾ ਡੇਢ ਪੀ ਜਾਵੇ, ਮਗਰ ਪੰਜਾਬ ਦੇ ਮੁੱਖ ਮੰਤਰੀ ਦੇ ਪੰਜਾਬ ਦੇ ਲੋਕਾਂ ਪ੍ਰਤੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ। ਅੱਜ ਆ ਪੰਜਾਬ ਦੇ ਮੁਲਾਜ਼ਮ ਬੈਠੇ, ਇਹਨਾਂ ਨੂੰ ਪੁੱਛਿਓ, ਤੁਹਾਡਾ ਪਿਛਲਾ ਜਿਹੜਾ ਤੁਹਾਨੂੰ ਸਰਕਾਰੀ ਪੇ ਕਮਿਸ਼ਨ ਦਿੱਤਾ ਸੀ, ਕੀ ਕਾਂਗਰਸ ਸਰਕਾਰ ਨੇ ਦਿੱਤਾ? ਨਹੀਂ। ਕੀ ਤੁਹਾਨੂੰ ਇਹ ਸਰਕਾਰ ਨੇ ਦਿੱਤਾ? ਨਹੀਂ। ਜਿੰਨੀ ਵਾਰੀ ਤੁਹਾਡੀ ਪੇ ਕਮਿਸ਼ਨ ਲਾਗੂ ਹੋਇਆ ਜਾਂ ਤੁਹਾਡੀ ਤਨਖਾਹਾਂ 'ਚ ਵਾਧਾ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਲਾਗੂ ਕੀਤਾ। ਅੱਜ ਕਹਿੰਦਾ ਚੁਤਾਲੀ, ਕਹਿੰਦਾ ਚੁਤਾਲੀ ਹਜ਼ਾਰ ਭਰਤੀ ਕਰਤੇ। ਆ ਦੱਸੋ, ਤੁਸੀਂ ਸਾਰੇ ਪਿੰਡਾਂ 'ਚੋਂ ਆਏ ਹੋ, ਕੋਈ ਤੁਹਾਡੇ ਪਿੰਡ 'ਚੋਂ ਕੋਈ ਭਰਤੀ ਹੋਇਆ ਕਿ ਨਹੀਂ ਹੋਇਆ? ਪਤਾ ਨਹੀਂ ਕਿੱਥੇ ਭਰਤੀ ਕਰੀ ਜਾਂਦਾ ਪਿਓ ਦਾ ਪੁੱਤ। ਅਸੀਂ ਚਾਰ ਵਾਰੀ ਕਿਹਾ ਲਿਸਟ ਹੀ ਦੇ ਦੇ, ਅਸੀਂ ਜਾ ਕੇ ਵਧਾਈ ਦੇ ਆਈਏ। ਤੇ ਚੁਤਾਲੀ ਹਜ਼ਾਰ ਲਾ ਲਓ ਸਾਹਿਬ, ਤਿੰਨ ਕਰੋੜ ਤੋਂ ਵੱਧ ਆਬਾਦੀ ਆ। ਮੈਨੂੰ ਲੱਗਦਾ ਕਿਸੇ ਪਿੰਡ 'ਚ ਤਾਂ ਨੱਕ ਵੀ ਨਹੀਂ ਆਉਂਦਾ ਹੋਣਾ, ਕਿਸੇ 'ਚ ਅੱਖਾਂ ਹੀ ਆਉਂਦੀਆਂ ਹੋਣੀਆਂ, ਕਿਸੇ 'ਚ ਆ ਚੀਚੀ ਆਉਂਦੀ ਹੋਣੀ ਕਿ ਸਾਡੇ ਪਿੰਡੋਂ ਇੱਕ ਚੀਚੀ ਭਰਤੀ ਕੀਤੀ ਇਹਨੇ। ਇਹ ਹਾਲਾਤ ਬਣੇ ਪਏ ਆ। ਦੇ ਤੇਰੇ ਦੀ ਝੂਠ ਤੇ ਝੂਠ ਤੇ ਅੱਗਿਓਂ ਭਰਤੀ ਕਰਨ ਵਾਲੇ ਡਾਕਟਰ ਸਾਹਿਬ ਚਿੱਠੀ ਦੱਸਾਂ ਕੌਣ ਫੜਾਉਂਦਾ? ਉਹ ਇੱਕ ਇਹਨਾਂ ਦਾ ਮੰਤਰੀ ਆ ਬਲਕਾਰ ਸਿੰਘ, ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਜਿਹਦੀ ਵੀਡੀਓ ਆਈ ਆ, ਉਹ ਅੱਗੇ ਚਿੱਠੀ ਫੜਾਉਂਦਾ। ਮੈਂ ਤਾਂ ਕਹਿੰਦਾ ਧੰਨੋ ਨੌਜਵਾਨ, ਧੰਨੋ ਭੈਣਾਂ ਸਾਡੀਆਂ ਜਿਹੜੀਆਂ ਜਾ ਕੇ ਇਹ ਤੋਂ ਚਿੱਠੀ ਲੈ ਆਉਂਦੀਆਂ। ਮੈਂ ਫਿਰ ਹਾਲਾਤ ਹੀ ਹੁਣ ਸਰਕਾਰ ਹੈ ਭਾਈ, ਬਚ ਜੋ ਬਚ ਜੋ। ਇੱਕ ਦੀ ਵੀਡੀਓ, ਕਈਆਂ ਦੀ ਵੀਡੀਓ ਆ ਗਈ ਹੈ, ਇਹ ਤਾਂ ਵੀਡੀਓ ਬੰਦ ਕਰਾਉਂਦੇ ਫਿਰਦੇ। ਇਸ ਲਈ ਅੱਜ ਮੈਨੂੰ ਸ਼ਰਮ ਆਉਂਦੀ ਹੈ ਕਿ ਇੱਕ ਪਾਸੇ ਸਰਦਾਰ ਗੁਰਦੀਪ ਸਿੰਘ ਵਰਗੇ ਜਿਨ੍ਹਾਂ ਨੇ ਕੌਮ ਖਾਤਰ ਕੀ ਕੁਛ ਨਹੀਂ ਕੀਤਾ, ਉਹ ਬੋਲ ਕੇ ਗਏ ਆ, ਤੇ ਦੂਜੇ ਪਾਸੇ ਆਮ ਆਦਮੀ। ਕਾਹਦੀ ਆਮ ਆਦਮੀ ਜੀ? ਮੈਂ ਕਹਿੰਦਾ ਇਹਨਾਂ ਤੋਂ ਖਾਸ ਆਦਮੀ ਕੋਈ ਨਹੀਂ। ਹੁਣ ਭਾਸ਼ਣ ਦਿੱਤਾ ਹੁਣ ਆ ਪੰਦਰਾਂ ਅਗਸਤ, ਸੋਲਾਂ ਲੱਖ ਦਾ ਤਾਂ ਉਹ ਜੰਗਲਾ ਜਿਹਾ ਤਿਆਰ ਹੋਇਆ ਜਿਹਦੇ ਵਿੱਚ ਵੜ ਕੇ ਇਹਨੇ ਭਾਸ਼ਣ ਦਿੱਤਾ। ਤੇ ਬਾਦਲ ਸਾਹਿਬ ਤੁਹਾਡੇ ਵੇਲੇ ਕਹਿੰਦਾ ਸੀ, ਕਹਿੰਦਾ ਇਹਨਾਂ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਹੈ, ਇਹ ਬਾਦਲ ਨੂੰ ਤੇ ਕੈਪਟਨ ਨੂੰ, ਤੇ ਜੇ ਇੰਨੀ ਸਿਕਿਉਰਿਟੀ ਦੀ ਲੋੜ ਆ ਤੁਸੀਂ ਮੁਰਗੀ ਖਾਨਾ ਖੋਲੋ ਨਾ, ਤੁਸੀਂ ਕਾਹਦੇ ਲਈ ਤੁਰੇ ਫਿਰਦੇ? ਤੇ ਮਾਮਾ ਹੀਰ ਦਿਆ, ਤੂੰ ਹੁਣ ਕਦੋਂ ਖੋਲਣਾ ਮੁਰਗੀ ਖਾਨਾ? ਕੀ ਲੋਕਾਂ ਨੂੰ ਸੁਣਾਉਣ ਵਾਸਤੇ ਹੈ ਤੇਰੀਆਂ ਗੱਲਾਂ? ਇਸ ਲਈ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਬੇਨਤੀ ਕਰ ਸਕਦਾ, ਇਹ ਜਿਹੀਆਂ ਗੱਲਾਂ ਤਾਂ ਮੈਂ ਬੜੀਆਂ ਲੈ ਕੇ ਆਇਆ ਸੀ, ਮੈਂ ਉਹਨਾਂ ਗੱਲਾਂ ਤੋਂ ਸੰਕੇਤ ਸੰਖੇਪ 'ਚ ਹੁਣ ਮੁੱਕਦਾ ਗੱਲ ਮੁਕਾਉਣਾ, ਕਿਉਂਕਿ ਅੱਗੇ ਬੁਲਾਰੇ ਬੜੇ ਬੈਠੇ ਆ, ਕਾਲੇ ਤੱਤੇ ਪੈਂਦੇ ਆ। ਤੁਹਾਨੂੰ ਸਭ ਨੂੰ ਬੇਨਤੀ ਆ ਕਿ ਬਚ ਜਾਓ। ਦਿੱਲੀ ਦੇ ਰਿਮੋਟ ਕੰਟਰੋਲ ਨਾਲ ਗੱਡੀ ਨਹੀਂ ਚੱਲਣੀ, ਗੱਡੀ ਚੱਲਣੀ ਆ ਪੰਜਾਬ ਆਪ ਦਾ, ਪੰਜਾਬੀ ਫੈਸਲਾ ਆਪ ਕਰਨਗੇ। ਖੁਦ ਮੁਖਤਿਆਰੀ ਦੀ ਗੱਲ ਤੁਹਾਨੂੰ ਕੋਈ ਰਿਮੋਟ ਕੰਟਰੋਲ ਤੇ ਨਹੀਂ ਚਲਾ ਸਕਦਾ। ਔਰ ਸਭ ਤੋਂ ਬੇਈਮਾਨ ਜੇ ਅੱਜ ਕੋਈ ਸਰਕਾਰ ਅੱਜ ਦੇ ਡੇਢ ਜ਼ਮਾਨੇ 'ਚ ਆ ਤੇ ਮੈਂ ਕਹਿ ਸਕਦਾ ਹਾਂ Bhagwant Maan ਹੈ। ਇਸ ਲਈ ਅੱਜ ਦੀਆਂ ਸਰਕਾਰਾਂ ਤੋਂ ਵੀ ਬਚਣ ਦੀ ਲੋੜ ਹੈ। ਗੁਰੂ ਸਾਹਿਬ ਨੇ ਉਸ ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਤੁਹਾਨੂੰ ਸਾਰਿਆਂ ਨੂੰ ਇਨਸਾਫ ਦਵਾਇਆ ਸੀ। ਅੱਜ ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਤਿਕਾਰ ਕਰਦੇ ਹੋ ਤੇ ਮੱਖਣ ਸ਼ਾਹ ਲਬਾਣਾ ਜੀ ਦਾ ਕਿ ਸਾਚਾ ਗੁਰੂ ਲਾਧੋ ਰੇ, ਉਸ ਗੱਲ ਤੇ ਪਹਿਰਾ ਦਿੰਦੇ ਹੋ, ਫਿਰ ਹੱਕ ਸੱਚ ਦੀ ਆਵਾਜ਼ ਵੀ ਬੁਲੰਦ ਕਰਨੀ ਪੈਣੀ ਆ ਤੇ ਝੂਠ ਤੇ ਸੱਚ ਦਾ ਵੀ ਨਿਪਟਾਰਾ ਕਰਨਾ ਪੈਣਾ। ਮੈਂ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਹ ਸ਼ੁਭ ਰੱਖੜ ਪੁੰਨਿਆ ਦੇ ਅਵਸਰ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ। ਪ੍ਰਬੰਧਕ ਵੀਰਾਂ ਦਾ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਰਾਜਾ ਲਦੇ ਜੀ ਦਾ, ਸੁਰਜੀਤ ਸਿੰਘ ਜੀ ਭਿੱਟੇਵਿੰਡ ਸਾਹਿਬ ਦਾ, ਸੁਰਜੀਤ ਸਿੰਘ ਜੀ ਪਹਿਲਵਾਨ ਸਾਹਿਬ ਦਾ, ਰਣੀਕੇ ਸਾਹਿਬ ਦਾ, ਜਲਾਲ ਉਸਮਾ ਜੀ ਦਾ, ਸਾਰੇ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ, ਸੰਗਤ ਨੂੰ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।